ਲਓ ਜੀ, ਦੁਪਹਿਰ ਦਾ ਹੋ ਗਿਆ ਟਾਈਮ ਤੇ ਅਸੀਂ
ਕਿਹੜੀ ਮੇਰੀ ਹੈ? ਕਿਹੜੀ ਮੇਰੀ ਹੈ?
ਆਪਾਂ ਪੀ ਚੱਲੇ ਆ ਚਾਹ।
ਬਹਿ ਗਏ
ਕਿਹੜੀ
ਜਿਹੜੀ ਮਰਜ਼ੀ ਲੈ ਲੈ।
ਚਾਹ ਪੀਣ।
ਕਿਹੜੀ ਮੇਰੀ ਹੈ?
ਜਿਹੜੀ ਮਰਜ਼ੀ ਲੈ ਲਾ। ਬਿਸਕੁਟਾਂ ਦੇ ਨਾਲ ਚਾਹ।
ਇੱਕ ਨੇ ਤਾਂ ਪੀ ਲਈ।
ਤੇ ਰਮਨੀਕ ਦੇ ਪਾਪਾ ਨੇ ਪੀ ਲਈ ਤੇ ਮੈਂ ਪੀਣ ਲੱਗੀ ਆ। ਪਹਿਲਾਂ ਮੈਂ ਸੌਂ ਗਈ ਸੀਗੀ ਤੇ ਮੈਨੂੰ ਇਸ ਉੱਠ ਕੇ ਚਾਹ ਬਣਾਉ, ਢਾਈ ਵਜੇ ਦੇ ਦਾ ਟਾਈਮ ਸੀ ਤੇ ਆਪਾਂ ਗਏ ਉੱਠ ਤੇ ਤੋਂ ਬਾਅਦ ਆਪਾਂ ਭਾਈ ਸੂਟ ਕੱਟਾਂਗੇ।
ਬਣੀ ਬਣਾਈ ਚਾਹ ਮਿਲ ਗਈ।
ਤੇ ਚਾਹ ਮਿਲ ਗਈ ਅੱਜ ਬਣੀ ਬਣਾਈ, ਸੋਨੇ ਤੇ ਸੁਹਾਗਾ ਹੋ ਗਿਆ। ਜਿਹੜੇ ਆ ਬਿਸਕੁਟ ਹੁੰਦੇ ਆ ਸਭ ਤੋਂ ਵਧੀਆ ਹੁੰਦੇ ਆ ਘਰ ਦੇ ਕਢਾਏ।
ਆਹ ਨਹੀਂ ਪਊਗਾ।
ਰਮਨੀਕ ਦਾ ਬਿਸਕੁਟ ਡਿੱਗ ਪਿਆ, ਕਹਿੰਦਾ ਸਾਡੇ ਸਾਹਮਣੇ ਡਿੱਗ ਗਿਆ, ਕਹਿੰਦਾ ਆਪਾਂ ਹੁਣ
ਬਾਕੀ ਧਰ ਕੇ ਆਉਣਾ।
ਹੋਰ ਖਾ ਲਓ।
ਬਸ।
ਦੱਸਿਓ ਜੀ ਕੌਣ ਕੌਣ ਸਾਡੇ ਵਾਂਗੂ ਬਾਟੀਆਂ 'ਚ ਚਾਹ ਪੀਂਦਾ। ਤਕਰੀਬਨ ਪਿੰਡਾਂ 'ਚ ਤਾਂ ਹਰ ਘਰੇ ਚਾਹ ਬਾਟੀਆਂ 'ਚ ਪਾਈ ਜਾਂਦੀ ਆ। ਚਾਹ ਬਹੁਤ ਸਵਾਦ ਬਣਾਈ ਆ ਅੱਜ ਰਮਨੀਕ ਦੇ ਡੈਡੀ ਨੇ ਚਾਹ ਬਣਾਈ ਆ। ਆਪਾਂ ਹੁਣ ਖਾ ਰਹੇ ਆ।
ਕੰਮ ਕਰ।
ਹੂੰ ਬੋਲੋ।
ਬੋਲਣਾ ਕਿਉਂ ਕਰ ਤੋਂ ਬੰਦ।
ਦੇਖੋ ਭਾਈ ਚਾਹ ਪੀ ਲਈ, ਹੁਣ ਆਪਾਂ ਇਹਨਾਂ ਤਿੰਨ ਸੂਟਾਂ ਦੀ ਕਟਿੰਗ ਡਨ ਕਰਨ ਵਾਲੇ ਆ। ਨਾਲ ਹੀ ਆਪਾਂ ਆਪਣੇ ਭੈਣ ਭਰਾਵਾਂ ਨੂੰ ਵੀਡੀਓ ਦੱਸਾਂਗੇ ਪਾ ਕੇ ਇਹਦੀ। ਇੱਧਰ ਆਪਣਾ ਖਜ਼ਾਨਾ, ਮੈਕ, ਸਪੀਕਰ। ਇੱਧਰ ਰਮਨੀਕ ਆ ਗਿਆ, ਕਹਿੰਦਾ ਮੰਮਾ ਤੁਹਾਡਾ ਫੋਨ ਕਿੱਥੇ ਆ?
ਹੌਟਸਪੌਟ ਛੱਡ ਦੋ,
ਛੱਡਤਾ ਭਾਈ, ਛੱਡਤਾ ਹੌਟਸਪੌਟ। ਇੱਧਰ ਇੰਚੀ ਟੇਪ।
ਧੰਨਵਾਦ ਆਪਕਾ।
ਧੰਨਵਾਦ ਆਪਣੇ। ਮੇਰਾ ਮੂੰਹ ਸੁੱਕਿਆ ਪਿਆ, ਮੈਨੂੰ ਪਾਣੀ ਦੇ ਦੇ।
Of course.
ਫਿਰ ਅਸੀਂ ਲਾਵਾਂਗੇ ਕੱਪੜਿਆਂ ਦੀਆਂ ਤਹਿਆਂ।
ਆ ਗਲਾ ਸੁੱਕਿਆ ਪਿਆ।
ਕੇਸੀ ਅਸੀਂ ਅੱਜ ਮਾਂ ਪੁੱਤ ਨਹਾ ਲਏ ਤੇ ਕੱਲ ਨੂੰ ਆਪਾਂ ਜਾਵਾਂਗੇ ਬਠਿੰਡਾ ਮੇਲਾ ਦੇਖਣ। ਸਾਰਿਆਂ ਤੋਂ ਪਹਿਲਾਂ ਮੈਂ ਆਪ ਦਾ ਸੂਟ ਕੱਟੂੰਗੀ। ਸੌਰੀ, ਕਸਟਮਰ ਦੇ ਕੱਟਣੇ ਪੈਣਗੇ ਭਾਈ, ਕਿਉਂਕਿ ਸ਼ੁੱਕਰਵਾਰ ਨੂੰ ਦੇਣੇ ਆ। ਕਿਆ ਕरें ਭਈਆ, ਕੰਮ ਤਾਂ ਕੰਮ ਆ ਹਨਾ, ਕਹਿੰਦੇ ਹੁੰਦੇ ਕੰਮ ਨਾਲ ਹੀ ਕਰਮ ਹੈ। ਚੱਲ ਆਪਾਂ ਹੁੰਨੇ ਆ ਸ਼ੁਰੂ। ਇਹ ਦੇਖੋ, ਇਹ ਮੈਂ ਟੋਕਰੀ ਲਗਾਈ ਹੋਈ ਆ ਆਪਦੀ, ਇਹਦੇ ਵਿੱਚ ਆਪਣੇ ਪੇਂਟ ਵਾਲੇ ਕਲਰ ਪਏ ਆ ਤੇ ਆਪਣੇ ਕੈਂਚੀ ਜਿਹਦੇ ਨਾਲ ਆਪਾਂ ਸੂਟਾਂ ਦੀ ਕਟਿੰਗ ਕਰਨ ਵਾਲੇ ਆ।